ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਸਤਿਗੁਰ ਸੇਵ ਸੁਖ ਪਾਇਆ, ਵਿੱਚ ਹੋ ਗਿਆ ਗੁਮਾਨ।
ਇਸ ਪੰਕਤੀ ਵਿੱਚ ਆਪਾਂ ਦਰਸ਼ਨ ਕਰੀਏ, ਪਹਿਲਾ ਧੰਨ ਧੱਦਾ ਮੁਕਤਾ ਹੈ ਤੇ ਦੂਸਰਾ ਧੰਨ ਧੱਦੇ ਤੇ ਟਿੱਪੀ ਹੈ। ਅਰਥ ਭਾਵੇਂ ਇੱਕੋ ਹੀ ਹੈ, ਪਰ ਜਿਵੇਂ ਅੱਖਰ ਲਿਖੇ ਨੇ, ਲਗਾ ਮਾਤਰਾ ਲਿਖੀਆਂ, ਇਵੇਂ ਪੜ੍ਹਨੀਆਂ ਨੇ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਹਾਂਜੀ।
ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਸਤਿਗੁਰ ਸੇਵ ਸੁਖ ਪਾਇਆ, ਵਿੱਚ ਹੋ ਗਿਆ ਗੁਮਾਨ।
ਗ੍ਰੰਥੀ ਸਿੰਘ ਹੋਰਾਂ ਨੇ ਗਿਆ ਪਾਠ ਕੀਤਾ, ਗੱਗਾ ਮੁਕਤਾ ਈੜੀ ਸਿਹਾਰੀ ਅੱਗੇ ਕੰਨਾ ਆੜੇ ਨੂੰ। ਆਮ ਗਿਆ ਪਾਠ ਕਰ ਦਿੰਦੇ, ਆਮ ਸੁਣਨ ਵਿੱਚ ਆਉਂਦਾ ਗਿਆ, ਗਿਆ, ਦਇਆ, ਲਿਆ। ਇਹ ਪਹਿਲਾ ਅੱਖਰ ਮੁਕਤਾ ਹਟ ਕੇ ਈੜੀ ਨੂੰ ਸਿਹਾਰੀ ਐ ਲਾਉਣੀ, ਜਿਵੇਂ ਇੱਥੇ ਉਚਾਰਨ ਕੀਤਾ ਗਿਆ ਗਿਆ ਗੁਮਾਨ। ਹਾਂਜੀ।
ਸਤਿਗੁਰ ਸੇਵ ਸੁਖ ਪਾਇਆ, ਵਿੱਚ ਹੋ ਗਿਆ ਗੁਮਾਨ। ਦਰ ਸੇਵਨ ਸੰਤ ਜਨ ਖੜੇ, ਪਾਇਨ ਗੁਣੀ ਨਿਧਾਨ।
ਜੀ ਖੜੇ ਪਦ ਜਿਹੜਾ ਭਾਰਾ ਹੀ ਉਚਾਰਨ ਕਰਨਾ।
ਦਰ ਸੇਵਨ ਸੰਤ ਜਨ ਖੜੇ, ਪਾਇਨ ਗੁਣੀ ਨਿਧਾਨ।
ਪਾਇਨ ਸ਼ੁੱਧ ਉਚਾਰਨ ਹੈ ਜੋ ਗ੍ਰੰਥੀ ਸਿੰਘ ਜੀ ਨੇ ਆਪ ਜੀ ਨੂੰ ਸੁਣਾਇਆ ਹੈ।
ਖੜੇ ਤੇ ਵਿਸਰਾਮ।
ਆਮ ਤੌਰ ਤੇ ਜਿਹੜੇ ਪਾਠੀ ਸਿੰਘ ਨੇ ਪਾਇਨ ਬੋਲ ਜਾਂਦੇ ਨੇ, ਪਾਇਨ ਪਾਇਨ ਤਾਂ ਹੋਵੇਗਾ ਜੇ ਈੜੀ ਅੱਗੇ ਐੜਾ ਹੋਵੇ ਤਾਂ, ਪਰ ਐੜਾ ਇੱਥੇ ਮੌਜੂਦ ਨਹੀਂ। ਪਾਇਨ ਪਾਠ ਸ਼ੁੱਧ ਹੈ, ਖਿਆਲ ਰੱਖਣਾ।
ਦਰ ਸੇਵਨ ਸੰਤ ਜਨ ਖੜੇ, ਪਾਇਨ ਗੁਣੀ ਨਿਧਾਨ। ਮੇਰੇ ਮਨ ਗੁਰ ਮੁਖ ਧਿਆਏ ਹਰ ਸੋਏ। ਗੁਰ ਕਾ ਸ਼ਬਦ ਮਨ ਵਸੈ, ਮਨ ਤਨ ਨਿਰਮਲ ਹੋਏ। ਰਹਾਉ। ਕਰ ਕਿਰਪਾ ਘਰ ਆਇਆ, ਆਪੇ ਮਿਲਿਆ ਆਏ। ਗੁਰ ਸਬਦੀ ਸਾਲਾਹੀਐ, ਰੰਗੇ ਸਹਿਜ ਸੁਭਾਏ। ਸੱਚੈ ਸੱਚ ਸਮਾਇਆ, ਮਿਲ ਰਹੈ ਨਾ ਵਿਛੁੜ ਜਾਏ।
ਜੋ ਜਮਕ ਲੱਗੀ ਹੋਈ ਹੈ, ਇਹਦਾ ਪੂਰਾ ਧਿਆਨ ਦੇਣਾ, ਨਹੀਂ ਤੇ ਅਰਥ ਬਹੁਤ ਜ਼ਿਆਦਾ ਬਦਲ ਜਾਂਦਾ ਹੈ। ਸੱਚੈ ਸੱਚ ਸਮਾਇਆ ਮਿਲ ਰਹੈ ਨਾ ਵਿਛੁੜ ਜਾਏ। ਜੇ ਆਪਾਂ ਪੜਾਂਗੇ ਮਿਲ ਰਹੈ ਨਾ ਵਿਛੁੜ ਜਾਏ, ਉਹ ਅਰਥ ਦਾ ਅਨਰਥ ਬਣ ਜਾਂਦਾ ਹੈ। ਇਸ ਕਰਕੇ ਇਹ ਰਹਿ ਵਾਲੀ ਜਮਕ ਬਿਲਕੁਲ ਲਾ ਕੇ ਫੇਰ ਪਾਠ ਕਰਨਾ ਹੈ ਜੀ।
ਸੱਚੈ ਸੱਚ ਸਮਾਇਆ, ਮਿਲ ਰਹੈ ਨਾ ਵਿਛੁੜ ਜਾਏ। ਜੋ ਕਿਛ ਕਰਨਾ ਸੋ ਕਰ ਰਹਿਆ, ਅਵਰ ਨਾ ਕਰਨਾ ਜਾਏ। ਜੋ ਕਿਛ ਕਰਨਾ ਸੋ ਕਰ ਰਹਿਆ, ਅਵਰ ਨਾ ਕਰਨਾ ਜਾਏ।
ਪਾਠੀ ਸਿੰਘ ਜੀ ਨੇ ਦੁਬਾਰਾ ਪੰਕਤੀ ਬੋਲ ਕੇ ਫਿਰ ਪਾਠ ਨੂੰ ਸਪਸ਼ਟ ਕੀਤਾ। ਪਹਿਲਾਂ ਵੀ ਸ਼ੁੱਧ ਬੋਲਿਆ, ਦੁਬਾਰਾ ਬੋਲ ਕੇ ਵੀ ਸਪਸ਼ਟ ਕੀਤਾ ਹੈ, ਤਾਂ ਕਿ ਧਿਆਨ ਰਹੇ ਸਿੱਖਿਆਰਥੀਆਂ ਵਾਸਤੇ ਕਿ ਕਰ ਰਹਿਆ ਇਕੱਠਾ ਨਹੀਂ ਬੋਲ ਜਾਣਾ, ਕਰ ਰਹਿਆ ਦੋਨੋਂ ਰਾਰਿਆਂ ਨੂੰ ਨਿਖੇੜ ਕੇ ਵੱਖਰਾ ਵੱਖਰਾ ਹਮੇਸ਼ਾ ਲਈ ਬੋਲਣਾ।
ਜੋ ਕਿਛ ਕਰਨਾ ਸੋ ਕਰ ਰਹਿਆ, ਅਵਰ ਨਾ ਕਰਨਾ ਜਾਏ। ਚਿਰੀ ਵਿਛੁੰਨੇ ਮੇਲਿਅਨ, ਸਤਿਗੁਰ ਪੰਨੈ ਪਾਏ। ਆਪੇ ਕਾਰ ਕਰਾਇਸੀ, ਅਵਰ ਨਾ ਕਰਨਾ ਜਾਏ। ਮਨ ਤਨ ਰਤਾ ਰੰਗ ਸਿਓ, ਹਉਮੈ ਤਜ ਵਿਕਾਰ। ਅਹਿਨਿਸ ਹਿਰਦੈ ਰਵ ਰਹੈ, ਨਿਰਭਉ ਨਾਮ ਨਿਰੰਕਾਰ। ਨਾਨਕ ਆਪ ਮਿਲਾਇਅਨ, ਪੂਰੈ ਸ਼ਬਦ ਅਪਾਰ।